ਦੇਖੋ, ਕਤਾਰਾਂ ਤਾਂ ਨਹੀਂ ਹੈ ਕਿਉਂਕਿ ਅੱਜ ਜਿਮਨੀ ਚੋਣ ਹੈ ਔਰ ਜ਼ਿਆਦਾ ਲੋਕਾਂ ਦਾ ਇੰਟਰਸਟ ਜਿਹੜਾ ਵਾ ਸਵੇਰੇ ਵੀ ਨਜ਼ਰ ਨਹੀਂ ਆ ਰਿਹਾ ਔਰ ਲੋਕ ਜਿਹੜੇ ਨੇ ਉਹ ਘਰੋਂ ਬਾਹਰ ਜ਼ਰੂਰ ਨਿਕਲ ਰਹੇ ਨੇ। ਸੰਜੀਵ ਅਰੋੜਾ, ਬੂਥ ਨੰਬਰ ਇੱਥੇ 3 ਨੇ, 112, 113, 114। ਇੱਥੇ ਸੰਜੀਵ ਅਰੋੜਾ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੇ ਵੋਟ ਪਾਉਣ ਦੇ ਲਈ ਆਣਾ ਹੈ ਔਰ ਉਸ ਤੋਂ ਪਹਿਲਾਂ ਕੁਝ ਬਜ਼ੁਰਗ ਚਿਹਰੇ ਜਿਹੜੇ ਨੇ ਉਹ ਨਜ਼ਰ ਆਣਗੇ ਤੁਹਾਨੂੰ ਵੋਟ ਪਾਉਂਦੇ ਹੋਏ ਔਰ ਇਸ ਸਕੂਲ ਦੇ ਵਿੱਚ VOTING ਜਿਹੜੀ ਹੈ ਉਹ ਹੋ ਰਹੀ ਹੈ। ਤਾਂ ਜਿਹੜੇ ਲੋਕ ਵੋਟ ਪਾ ਕੇ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿਉਂਕਿ ਅੱਜ ਦਾਅ ਸਿਰਫ ਸੰਜੀਵ ਅਰੋੜਾ ਦੀ ਕਿਸਮਤ ਦਾ ਨਹੀਂ ਹੈ, ਦਾਅ ਸਿਰਫ ਬੀਜੇਪੀ ਦੇ ਉਮੀਦਵਾਰ ਜੀਵਨ ਗੁਪਤਾ ਹੋਰਾਂ ਦਾ ਨਹੀਂ ਹੈ, ਇਹ ਬਲਕਿ ਸਾਖ ਦੀ ਲੜਾਈ ਹੈ ਤਮਾਮ ਸਿਆਸੀ ਪਾਰਟੀਆਂ ਦੇ ਲਈ। ਇਸੇ ਵਜ੍ਹਾ ਕਰਕੇ ਇਹ ਚਿਹਰੇ ਪਿੱਛੇ ਰਹਿ ਗਏ ਔਰ ਪਾਰਟੀਆਂ ਦੇ ਜਿਹੜੇ ਵੱਡੇ ਲੀਡਰ ਸੀਗੇ ਉਹ ਜ਼ਬਰਦਸਤ ਪ੍ਰਚਾਰ ਕਰਦੇ ਹੋਏ ਨਜ਼ਰ ਆਏ ਨੇ। 2027 ਨੇੜੇ ਆ ਰਿਹਾ ਔਰ ਉਸ ਤੋਂ ਪਹਿਲਾਂ ਇਸ ਤਰੀਕੇ ਦੀ ਚੋਣ ਹੋਣਾ ਉਹ ਕਿਤੇ ਨਾ ਕਿਤੇ ਸਾਰੀ ਸਿਆਸੀ ਪਾਰਟੀਆਂ ਦੇ ਲਈ ਇਮਤਿਹਾਨ ਦੀ ਘੜੀ ਜ਼ਰੂਰ ਹੈ। ਤਾਂ ਇਹ ਸਕੂਲ ਹੈ, ਗੁਰੂ ਨਾਨਕ ਪਬਲਿਕ ਸਕੂਲ ਹੈ, ਜਿੱਥੇ ਸੰਜੀਵ ਅਰੋੜਾ ਹੋਰਾਂ ਨੇ ਹੁਣ ਤੋਂ ਥੋੜੀ ਦੇਰ ਬਾਅਦ VOTING ਦੇ ਲਈ ਆਣਾ ਵੈ ਔਰ ਦੇਖੋ ਕਿ ਬਜ਼ੁਰਗ ਕਿਸ ਤਰੀਕੇ ਦੇ ਨਾਲ VOTING ਦੇ ਲਈ ਇੱਥੇ ਪਹੁੰਚੇ ਨੇ, ਕੁਝ ਮਹਿਲਾਵਾਂ ਪਹੁੰਚੀਆਂ ਨੇ। ਹਾਲਾਂਕਿ ਜਿਸ ਤਰੀਕੇ ਦਾ ਇਲੈਕਸ਼ਨ ਦਾ ਕਰੇਜ਼ ਹੁੰਦਾ ਹੈ।